ਪਿਛਲੇ ਅ, ਲਗਭਗ ਦੋ ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮਗਲਰਸ ਔਰ ਇਹਨਾਂ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ, so out of sheer desperation ਕਿ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਅਸੀਂ ਗਿਰਾ ਸਕੀਏ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਅ, ਦਹਿਸ਼ਤ ਅ, ਪੈਦਾ ਕੀਤੀ ਜਾ ਸਕੇ, ਇਹ ਇਹਦੀ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਲੇਕਿਨ Punjab Police is fully competent ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਅ, ਸਾਡੇ ਸਾਰੇ ਕੇਸਿਸ ਟਰੇਸ ਹੋਏ ਨੇ। ਸਾਡੇ ਅਫਸਰਾਂ ਨੇ, ਸਾਡੇ ਮੁਲਾਜ਼ਮਾਂ ਨੇ ਬਹੁਤ ਮਿਹਨਤ ਨਾਲ ਅ, ਇਹ ਬੰਦੇ ਫੜੇ ਔਰ ਅ, ਇੱਕ ਸਾਡਾ ਐਨਕਾਊਂਟਰ ਵੀ ਯੂਪੀ 'ਚ ਹੋਇਆ। So we are all out after them and action will be taken as per law.
sir, ਲੱਗਦਾ ਕੋਈ Punjab ਦੀ ਸ਼ਾਂਤੀ ਦੁਬਾਰਾ ਭੰਗ ਕਰਨ ਲਈ ਕੋਈ ਖਾਸ ਸਾਜ਼ਿਸ਼ ਰਚੀ ਗਈ ਹੈ?
ਮੈਂ ਹੁਣੀ ਦੱਸ ਕੇ ਹਟਿਆ ਤੁਹਾਨੂੰ ਕਿ ਹਮੇਸ਼ਾ ਤੋਂ ਅ, ਜਿਹੜੇ ਸਾਡੇ ਬ- ਬਾਹਰਲੇ ਮੁਲਕ ਹੈ, ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਕਿ ਪੰਜਾਬ ਦੇ ਵਿੱਚ ਅ, ਅਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ ਔਰ ਅ, ਪੰਜਾਬ ਪੁਲਿਸ ਹਿੰਦੁਸਤਾਨ ਦੀ ਉਹ ਜਾਂਬਾਜ਼ ਫੋਰਸ ਹੈ ਜਿਹੜੀ ਇੱਕ ਵਾਰੀ ਅੱਤਵਾਦ ਖਤਮ ਕਰ ਚੁੱਕੀ ਹੈ ਔਰ ਅ, ਇਸ ਤਰ੍ਹਾਂ ਦਾ ਕੋਈ ਵੀ ਐਫਰਟ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਸਰ, ਜਿਹੜੇ ਅ, ਕੋਈ ਟੌਪ ਮੋਸਟ ਕਾਪਸ ਨੇ ਸਾਡੇ ਅ, ਪੰਜਾਬ ਦੇ।
ਔਰ ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ਡਿਫੈਂਸ ਲੱਗਿਆ ਹੋਇਆ ਹੈ, ਸਾਡੀ ਵਿਲੇਜ ਡਿਫੈਂਸ ਕਮੇਟੀ ਸਾਡੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ, ਇਨ ਇਨਸੀਡੈਂਟਸ ਦੇ ਵਿੱਚ ਕਮੀ ਆਈ ਹੈ ਔਰ ਡਿਟੈਕਸ਼ਨ ਵਧਿਆ ਹੈ ਸਾਡਾ ਡਰੋਨਸ ਦਾ।
ਰਾਈਟ।
ਸਰ, ਪਿਛਲੇ ਕੁਝ ਸਮੇਂ ਤੋਂ ਅ, ਲਗਾਤਾਰ ਅ, ਪੁਲਿਸ ਸਟੇਸ਼ਨ ਤੋਂ ਅਟੈਕ ਕੀਤਾ ਜਾ ਰਿਹਾ ਜੀ, ਉਹਦੇ ਲਈ ਕੋਈ ਖਾਸ ਸਟ੍ਰੈਟਜੀ ਤਿਆਰ ਕੀਤੀ?
ਜੀ ਬਿਲਕੁਲ, ਉਹਦੇ ਲਈ ਵੀ ਅਸੀਂ ਸਟਾ- ਅ, ਖਾਸ ਸਟ੍ਰੈਟਜੀਜ਼ ਬਣਾਈਆਂ ਔਰ ਅ, ਅਸੀਂ ਆਪਣੇ ਆਪਰੇਸ਼ਨਲ ਪਲਾਨ ਬਣਾਏ ਹੈ। ਔਰ ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਬੜੇ ਅਨਫੋਰਚੂਨੇਟ ਇਨਸੀਡੈਂਟ ਸੀਗੇ, ਲੇਕਿਨ we have been able to trace all the incidents except one. ਸਾਰੇ ਇਨਸੀਡੈਂਟਸ ਟਰੇਸ ਹੋ ਗਏ ਔਰ ਬੰਦੇ ਫੜੇ ਜਾ ਚੁੱਕੇ ਹੈ।
ਸਰ, ਕੈਮਰਾ ਤੋਂ ਇਲਾਵਾ ਕੋਈ ਅ, ਨਵੀਂ ਟੈਕਨੀਕ ਵੀ ਲੈ ਕੇ ਆਈ ਜਾ ਰਹੀ ਹੈ ਕਿ ਜਾਂ ਡਰੋਨ ਦੇ ਉੱਪਰ ਕੰਟਰੋਲ ਕਰ ਸਕੇ ਜਿਹੜੀ?
ਡਰੋਨਸ ਲਈ ਅਜੇ ਐਂਟੀ ਡਰੋਨ ਜਿਹੜੇ ਸਾਡੇ ਕੋਲ ਕੈਪੇਬਿਲਿਟੀਜ਼ ਹੈ, ਉਹ ਬੀਐਸਐਫ ਕੋਲ ਹੈ, ਆਰਮੀ ਕੋਲ ਹੈ ਔਰ ਅਸੀਂ ਉਹਨਾਂ ਦੇ ਨਾਲ ਤਾਵੁਨ ਰੱਖ ਕੇ ਸਾਡਾ ਪ੍ਰੋਪਰ ਲਾਈਜ਼ਨਿੰਗ ਹੈ ਉਹਨਾਂ ਦੇ ਨਾਲ ਔਰ ਅਸੀਂ ਉਹਨਾਂ ਦੇ ਇਨਪੁਟਸ ਤੇ ਕੰਮ ਕਰਦੇ ਹਾਂ। So we do have anti drone technologies, but it is with B S F and army.
Sir, ਬੜੇ ਜਣੇ ਕਾਬੂ ਕਰ ਵੀ
ਦੇਖੋ, ਪਿਛਲੇ ਅ, ਲਗਭਗ ਦੋ ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮਗਲਰਸ ਔਰ ਇਹਨਾਂ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ, so out of sheer desperation ਕਿ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਅਸੀਂ ਗਿਰਾ ਸਕੀਏ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਅ, ਦਹਿਸ਼ਤ ਅ, ਪੈਦਾ ਕੀਤੀ ਜਾ ਸਕੇ, ਇਹ ਇਹਦੀ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਲੇਕਿਨ Punjab Police is fully competent ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਅ, ਸਾਡੇ ਸਾਰੇ ਕੇਸਿਸ ਟਰੇਸ ਹੋਏ ਨੇ। ਸਾਡੇ ਅਫਸਰਾਂ ਨੇ, ਸਾਡੇ ਮੁਲਾਜ਼ਮਾਂ ਨੇ ਬਹੁਤ ਮਿਹਨਤ ਨਾਲ ਅ, ਇਹ ਬੰਦੇ ਫੜੇ ਔਰ ਅ, ਇੱਕ ਸਾਡਾ ਐਨਕਾਊਂਟਰ ਵੀ ਯੂਪੀ 'ਚ ਹੋਇਆ। So we are all out after them and action will be taken as per law.
sir, ਲੱਗਦਾ ਕੋਈ Punjab ਦੀ ਸ਼ਾਂਤੀ ਦੁਬਾਰਾ ਭੰਗ ਕਰਨ ਲਈ ਕੋਈ ਖਾਸ ਸਾਜ਼ਿਸ਼ ਰਚੀ ਗਈ ਹੈ?
ਮੈਂ ਹੁਣੀ ਦੱਸ ਕੇ ਹਟਿਆ ਤੁਹਾਨੂੰ ਕਿ ਹਮੇਸ਼ਾ ਤੋਂ ਜਿਹੜੇ ਸਾਡੇ ਬਾਹਰਲੇ ਮੁਲਕ ਹੈ, ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ ਔਰ ਪੰਜਾਬ ਪੁਲਿਸ ਹਿੰਦੁਸਤਾਨ ਦੀ ਉਹ ਜਾਂਬਾਜ਼ ਫੋਰਸ ਹੈ ਜਿਹੜੀ ਇੱਕ ਵਾਰੀ ਅੱਤਵਾਦ ਖਤਮ ਕਰ ਚੁੱਕੀ ਹੈ ਔਰ ਇਸ ਤਰ੍ਹਾਂ ਦਾ ਕੋਈ ਵੀ ਐਫਰਟ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਸਰ, ਜਿਹੜੇ ਅ, ਕੋਈ ਟੌਪ ਮੋਸਟ ਕਾਪਸ ਨੇ ਸਾਡੇ ਅ, ਪੰਜਾਬ ਦੇ।
ਔਰ ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ਡਿਫੈਂਸ ਲੱਗਿਆ ਹੋਇਆ ਹੈ, ਸਾਡੀ ਵਿਲੇਜ ਡਿਫੈਂਸ ਕਮੇਟੀ ਸਾਡੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ, ਇਨ ਇਨਸੀਡੈਂਟਸ ਦੇ ਵਿੱਚ ਕਮੀ ਆਈ ਹੈ ਔਰ ਡਿਟੈਕਸ਼ਨ ਵਧਿਆ ਸਾਡਾ ਡਰੋਨਸ ਦਾ।
ਰਾਈਟ।
ਸਰ, ਨਵੀਂ ਕੋਈ ਟੈਕਨੀਕ
ਸਰ, ਪਿਛਲੇ ਕੁਝ ਸਮੇਂ ਤੋਂ ਲਗਾਤਾਰ ਪੁਲਿਸ ਸਟੇਸ਼ਨ ਤੋਂ ਅਟੈਕ ਕੀਤਾ ਜਾ ਰਿਹਾ ਜੀ, ਉਹਦੇ ਲਈ ਕੋਈ ਖਾਸ ਸਟ੍ਰੈਟਜੀ ਤਿਆਰ ਕੀਤੀ?
ਜੀ ਬਿਲਕੁਲ, ਉਹਦੇ ਲਈ ਵੀ ਅਸੀਂ ਸਟਾ- ਖਾਸ ਸਟ੍ਰੈਟਜੀਜ਼ ਬਣਾਈਆਂ ਔਰ ਅਸੀਂ ਆਪਣੇ ਆਪਰੇਸ਼ਨਲ ਪਲਾਨ ਬਣਾਏ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਬੜੇ ਅਨਫੋਰਚੂਨੇਟ ਇਨਸੀਡੈਂਟ ਸੀਗੇ, ਲੇਕਿਨ we have been able to trace all the incidents except one. ਸਾਰੇ ਇਨਸੀਡੈਂਟਸ ਟਰੇਸ ਹੋ ਗਏ ਔਰ ਬੰਦੇ ਫੜੇ ਜਾ ਚੁੱਕੇ ਹੈ।
ਸਰ, ਕੈਮਰਾ ਤੋਂ ਇਲਾਵਾ ਕੋਈ ਅ, ਨਵੀਂ ਟੈਕਨੀਕ ਵੀ ਲੈ ਕੇ ਆਈ ਜਾ ਰਹੀ ਹੈ ਕਿ ਜਾਂ ਡਰੋਨ ਦੇ ਉੱਪਰ ਕੰਟਰੋਲ ਕਰ ਸਕੇ ਜੀ?
ਡਰੋਨਸ ਲਈ ਅਜੇ ਐਂਟੀ ਡਰੋਨ ਜਿਹੜੇ ਸਾਡੇ ਕੋਲ ਕੈਪੇਬਿਲਿਟੀਜ਼ ਹੈ, ਉਹ ਬੀਐਸਐਫ ਕੋਲ ਹੈ, ਆਰਮੀ ਕੋਲ ਹੈ ਔਰ ਅਸੀਂ ਉਹਨਾਂ ਦੇ ਨਾਲ ਤਾਵੁਨ ਰੱਖ ਕੇ ਸਾਡਾ ਪ੍ਰੋਪਰ ਲਾਈਜ਼ਨਿੰਗ ਹੈ ਉਹਨਾਂ ਦੇ ਨਾਲ ਔਰ ਅਸੀਂ ਉਹਨਾਂ ਦੇ ਇਨਪੁਟਸ ਤੇ ਕੰਮ ਕਰਦੇ ਹਾਂ। So we do have anti drone technologies, but it is with B S F and army.
Sir, ਬੜੇ ਜਣੇ ਕਾਬੂ ਕਰ ਵੀ।